ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਅੰਮ੍ਰਿਤ ਵੇਲੇ ਤੋਂ ਵਿਰਾਜਮਾਨ ਹੋ ਕਰਕੇ ਅਕਾਲੀ ਧੁਰ ਕੀ ਬਾਣੀ ਦੇ ਇਲਾਹੀ ਮਹਾਵਾਕਾਂ ਦੀ ਬਖਸ਼ਿਸ਼ ਕੀਤੀ ਹੈ। ਸੋ ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਮਨੁੱਖਾ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰੀਏ। ਕੋਈ ਵੀ ਰਸਨਾ ਵਾਂਝ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਤ, ਸੇਵਾ ਸ਼ਾਂਤੀ ਦੇ ਪੁੰਜ, ਦਇਆ ਦੀ ਮੂਰਤ, ਕਰੁਣਾ ਦੇ ਸਾਗਰ ਪੰਜਵਾਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਇਹ ਪਾਵਨ ਪਵਿੱਤਰ ਸ਼ਬਦ ਦੀ ਬਖਸ਼ਿਸ਼ ਸੋਰਠ ਰਾਗ ਦੇ ਅੰਦਰ ਕਰ ਰਹੇ ਹੈ। ਸੋਰਠ ਹੈ ਤਾਂ ਰਾਗਣੀ, ਪਰ ਸਤਿਗੁਰੂ ਪਿਤਾ ਜੀ ਨੇ ਰਾਗ ਵਜੋਂ ਇਹਨੂੰ ਵਰਤਣਾ ਕੀਤਾ ਹੈ, ਜੋ ਕਿ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਤੇਈ ਅਤੇ ਚੌਵੀ ਉੱਤੇ ਸੁਭਾਇਮਾਨ ਹੈ। ਪਿਤਾ ਜੀ ਹੁਕਮ ਕਰਦੇ ਐ, ਗੁਰ ਪੂਰੈ ਚਰਨੀ ਲਾਇਆ। ਕਿਹਾ ਭਾਈ ਪੂਰੇ ਗੁਰੂ ਨੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਦਿੱਤਾ ਹੈ, ਕਿਉਂਕਿ ਜਿਹਨੇ ਆਸ ਮੁਰਾਦ ਕੀਤੀ ਹੈ ਨਾ, ਜੋ ਜਪਣ ਲੱਗ ਗਿਆ, ਜੋ ਮਾਰਗ ਦਾ ਪਾਂਧੀ ਹੋ ਗਿਆ, ਸਵਾਸ ਸਵਾਸ ਕਰਕੇ ਪਾਵਨ ਹੁਕਮ ਨੂੰ ਕਮਾ ਰਿਹਾ ਹੈ। ਤੇ ਬਾਣੀ ਫਿਰ ਹੁਕਮ ਕਰ ਰਹੀ ਹੈ ਨਾ, ਮਹਾਰਾਜ ਆਪਣੀ ਬਾਣੀ ਦੇ ਅੰਦਰ ਹੁਕਮ ਕਰਦੇ ਆ ਸ੍ਰੀ ਸੁਖਮਨੀ ਸਾਹਿਬ ਜੀ ਦੇ ਲਾਸਟ ਸ਼ਲੋਕ ਦੇ ਵਿੱਚ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਉ। ਕਿ ਅਸੀਂ ਪੂਰੇ ਗੁਰੂ ਦਾ ਨਾਮ ਜਪਿਆ, ਪੂਰੇ ਗੁਰੂ ਨੂੰ ਧਿਆਉਣਾ ਕੀਤਾ, ਤਾਂ ਫਿਰ ਪੂਰੇ ਗੁਰੂ ਨੇ ਮੇਰੇ ਵਿੱਚ ਆਪਣੇ ਪੂਰ ਸੰਪੂਰਨ ਗੁਣ ਪਾ ਕੇ ਆਪਣਾ ਦੀਦਾਰ ਬਖਸ਼ ਦਿੱਤਾ ਹੈ। ਕਿਉਂਕਿ ਜੋ ਅਧੂਰਾ ਹੈ ਉਹ ਸੰਸਾਰ ਵਿੱਚ ਹੀ ਰਹਿੰਦਾ ਨਾ, ਫਿਰ ਪੂਰਾ ਬੰਨੇ ਲਾ ਦਿੰਦਾ ਹੈ, ਅਧੂਰਾ ਅੱਧ ਵਿਚਕਾਰ ਰੱਖਦਾ ਹੈ। ਧੰਨ ਕਲਗੀਧਰ ਪਿਤਾ ਜੀ ਵਿਚਰ ਰਹੇ ਸੀ ਨਾਲ ਪੰਜ ਪਿਆਰਾ ਸਾਹਿਬਾਨ ਧੰਨ ਧੰਨ ਭਾਈ ਦਇਆ ਸਿੰਘ ਜੀ। ਤੇ ਮਹਾਰਾਜ ਰਸਤੇ 'ਚ ਜਾਣ ਲੱਗੇ, ਨਾਲ ਹੋਰ ਫੌਜਾਂ ਵੀ ਨੇ, ਤੇ ਮਹਾਰਾਜ ਸੱਪ ਨੂੰ ਵੇਖ ਕੇ ਹੱਸਣ ਲੱਗ ਗਏ।
ਤੇ ਜਿਵੇਂ ਮੈਂ ਆਮ ਗੱਲ ਕਰਦਾ ਹੁੰਨਾ ਵੀ ਗੁਰੂ ਨਾਨਕ ਨੂੰ ਸਵਾਲ ਕੀਤੇ ਮਰਦਾਨੇ ਨੇ, ਕਲਗੀਧਰ ਪਿਤਾ ਨੂੰ ਸਵਾਲ ਬਹੁਤੇ ਕੀਤੇ ਭਾਈ ਦਇਆ ਸਿੰਘ ਜੀ ਪੰਜ ਪਿਆਰਾ ਸਾਹਿਬਾਨ ਨੇ। ਮਹਾਰਾਜ ਇਕੱਲੇ ਹੱਸੀ ਜਾਂਦੇ ਹੋ? ਮਹਾਰਾਜ ਕਹਿੰਦੇ ਦਇਆ ਸਿੰਘ ਗੱਲ ਹੀ ਐਸੀ। ਕਹਿੰਦੇ ਕੀ ਮਹਾਰਾਜ, ਉਹਦਾ ਸੱਪ ਤਾਂ ਵਿਚਾਰਾ ਮਰਿਆ ਪਿਆ, ਇਹਨੂੰ ਇੰਨੀਆਂ ਕੀੜੀਆਂ ਚੁੰਬੜੀਆਂ, ਉਹ ਤਾਂ ਕਸ਼ਟ ਨਾਲ ਜੂਝ ਰਿਹਾ, ਤੁਸੀਂ ਸਤਿਗੁਰੂ ਹੱਸ ਕੇ ਹੱਸ ਰਹੇ ਹੋ ਦੇਖ ਕੇ। ਮਹਾਰਾਜ ਕਹਿੰਦੇ ਇਹ ਕਿਸੇ ਵੇਲੇ ਸੰਤ ਬਣਿਆ ਸੀ ਭਾਈ ਦਇਆ ਸਿੰਘ। ਮਹਾਰਾਜ ਕਹਿੰਦੇ ਫਿਰ ਗੱਲ ਕੀ ਹੋਈ? ਕਹਿੰਦੇ ਸਾਨੂੰ ਵੀ ਭਾਈ ਕਹਿੰਦੇ ਦਇਆ ਸਿੰਘ ਜੀ ਕਹਿੰਦੇ ਦੱਸ ਦਿਓ। ਕਹਿੰਦੇ ਮਹਾਤਮਾ ਬਣਿਆ ਸੀਗਾ ਬਾਣਾ ਪਾ ਕੇ, ਜੋ ਬਨਾਰਸ ਦੇ ਠੱਗ ਮਹਾਰਾਜ ਗੱਲ ਕਰ ਰਹੇ ਨੇ। ਤੇ ਕਹਿੰਦੇ ਲੋਕਾਂ ਨੂੰ ਮੈਂ ਦਾਅਵੇ ਕਰਦਾ ਸੀ ਮੈਂ ਲੋਕਾਂ ਨੂੰ ਤਾਰ ਦੂੰ, ਭਾਈ ਮੇਰੀ ਪੂਜਾ ਕਰੋ, ਮੈਂ ਸੱਚਖੰਡ ਦੇ ਦਰਵਾਜ਼ੇ ਖੁਲ੍ਹਾ ਦੂੰ। ਤੇ ਕਹਿੰਦੇ ਇਹ ਕੁਝ ਲੋਕ ਇਹਦੇ ਹੁਣ ਸੰਗੀ ਬਣ ਗਏ, ਚੇਲੇ ਬਣ ਗਏ। ਤੇ ਕਹਿੰਦੇ ਹੁਣ ਇਹ ਆਪ ਤਾਂ ਡੁੱਬੇ ਡੁੱਬਿਆ, ਕਿਉਂਕਿ ਕੱਲਾ ਮਾਇਆ ਦਾ ਪੁਜਾਰੀ ਸੀ। ਤੇ ਬਾਣੀ ਵੀ ਕਹਿੰਦੀ ਨਾ, ਜੋ ਅੰਤ ਕਾਲ ਜੋ ਲక్ష్ਮੀ ਸਿਮਰੇ ਇਸ ਚਿੰਤਾ ਮੇ ਜੋ ਮਰੇ, ਸਰਪ ਜੋਨ ਹੋਏ ਬਲ ਬਲ ਅਵਤਰੇ। ਜੋ ਅੰਤ ਵੇਲੇ ਭਾਈ ਜਿਹਨੂੰ ਮਾਇਆ ਚੇਤੇ ਆ ਗਈ ਨਾ, ਲక్ష్ਮੀ ਚੇਤੇ ਆ ਗਈ, ਪੈਸਾ ਚੇਤੇ ਆ ਗਿਆ, ਧਨ ਦੌਲਤ ਚੇਤੇ ਆ ਗਈ ਆਪਦੀ, ਮਹਾਰਾਜ ਕਹਿੰਦੇ ਉਹ ਸੱਪ ਦੀ ਜੂਨੀ ਜਾਂਦਾ। ਕਹਿੰਦੇ ਪੈਸੇ ਦਾ ਪੁਜਾਰੀ ਸੀ ਭਾਈ ਦਇਆ ਸਿੰਘ ਇਹ, ਇਸ ਕਰਕੇ ਇਹਨੂੰ ਫਿਰ ਮਹਾਰਾਜ ਨੇ ਸੱਪ ਦੀ ਜੂਨੀ ਦਿੱਤੀ ਹੈ। ਹੁਣ ਆਪ ਤਾਂ ਤਰਿਆ ਨਹੀਂ ਇਹ। ਤੇ ਕਹਿੰਦੇ ਫਿਰ ਇਹ ਮਹਾਰਾਜ ਕੀੜੀਏ ਕੀੜੀਆਂ ਜਿਹੜੇ ਚੁੰਬੜੇ ਆ, ਕਹਿੰਦੇ ਇਹਦੇ ਚੇਲੇ ਹੀ ਆ, ਇਹਨੂੰ ਵੱਢ ਵੱਢ ਕੇ ਖਾ ਰਹੇ ਹਨ, ਨੋਚ ਨੋਚ ਕੇ, ਵੀ ਆਪ ਤਾਂ ਅਧੂਰਾ ਰਿਹਾ ਹੀ ਰਿਹਾ, ਸਾਨੂੰ ਵੀ ਡੋਬਤਾ। ਤੇ ਮਹਾਰਾਜ ਕਹਿੰਦੇ ਤਾਂ ਅਸੀਂ ਇਹ ਤੇ ਹੁਣ ਹੱਸ ਰਹੇ ਹਾਂ। ਤੇ ਕਹਿਣ ਤੋਂ ਭਾਵ ਰਹੋ ਵਿਚਾਰ। ਮਹਾਰਾਜ ਕਹਿੰਦੇ ਭਾਈ ਜੋ ਪੂਰਾ ਗੁਰੂ ਹੈ ਉਹ ਹੀ ਕਿਨਾਰੇ ਲਾ ਸਕਦਾ, ਅਧੂਰਾ ਤਾਂ ਫਿਰ ਵਿੱਚ ਅੱਧ ਵਿਚਕਾਰ ਹੀ ਰੱਖੇਗਾ ਨਹੀਂ। ਤਾਂ ਮਹਾਰਾਜ ਕਹਿੰਦੇ ਇਸ ਕਰਕੇ ਭਾਈ ਨਿਰੰਕਾਰ ਪਿਤਾ ਨੇ ਜੋ ਸੰਸਾਰ ਤੇ ਤੁਹਾਨੂੰ ਭੇਜਿਆ, ਜਦੋਂ ਕੋਈ ਕਹਿੰਦੇ ਨਦੀ ਹੈ ਨਾ, ਹਰ ਕੋਈ ਨਦੀ ਨੂੰ ਜਦੋਂ ਪਾਣੀ ਚੜ੍ਹਿਆ ਹੋਵੇ ਨਾ ਸਮੁੰਦਰ ਦਾ, ਛੱਲਾਂ ਵੱਜਦੀਆਂ ਹੁਣ, ਤਾਂ ਉੱਥੇ ਜੋ ਨਾਉ ਹੈ ਤੁਹਾਡੀ ਹਰ ਕੋਈ ਕਿਨਾਰੇ ਨਹੀਂ ਲਾ ਸਕਦਾ। ਉੱਥੇ ਕੋਈ ਚੰਗਾ ਮਲਾਹ ਹੈ ਨਾ, ਚੰਗਾ ਕਿਸ਼ਤੀਕਾਰ ਹੈ, ਉਹ ਹੀ ਬੰਨੇ ਲਾ ਸਕਦਾ। ਉਹਦੇ ਵਿੱਚ ਕਹਿੰਦੇ ਹੁਣ ਪਾਰ ਲੱਗਣ ਦਾ ਢੰਗ ਕੀ ਹੈ? ਕਹਿੰਦੇ ਚੱਪੂ ਚਲਾਉਂਦਾ ਜਾਂ ਪਾਣੀ ਤੈਨੂੰ ਆਪੇ ਮਾਰਗ ਦੇਣ ਲੱਗ। ਤੇ ਮਹਾਰਾਜ ਕਹਿੰਦੇ ਜੋ ਇਹ ਮਝਧਾਰ ਦਾ ਸੰਸਾਰ ਦਾ ਸਮੁੰਦਰ ਹੈ ਨਾ ਵਿਕਾਰਾਂ ਦਾ, ਇਹਦੇ ਵਿੱਚ ਨਾਮ ਦਾ ਤੂੰ ਚੱਪੂ ਲਾਈ ਚੱਲ, ਸਿਮਰਦੀ ਤੂੰ ਇੱਥੇ ਬੇੜੀ ਠੇਲੀ ਜਾ, ਤੈਨੂੰ ਆਪਣੇ ਆਪ ਇਹ ਸੰਸਾਰ ਮਾਰਗ ਦੇ ਦੇਗਾ, ਪਰਮਾਤਮਾ ਦਾ ਪਰਮਾਰਥ ਤਿਆਰ ਹੋ ਜਾਏਗਾ ਤੇ ਤੂੰ ਇਸ ਸੰਸਾਰ ਤੋਂ ਪਾਰ ਹੋ ਜਾਏਗਾ। ਇਸ ਕਰਕੇ ਮਹਾਰਾਜ ਕਹਿੰਦੇ ਅਸੀਂ ਪੂਰੇ ਗੁਰੂ ਦਾ ਨਾਮ ਜਪਣਾ ਹੈ, ਪੂਰੇ ਨੂੰ ਹੀ ਸਿਮਰਨਾ ਹੈ। ਜੇ ਪੂਰੇ ਨੂੰ ਧਿਆਉਂਗੇ ਤੇ ਕਹਿੰਦੇ ਤਾਂ ਹੀ ਪੂਰੇ ਹੋਵੋਗੇ, ਜੇ ਅਧੂਰੇ ਨੂੰ ਜਪੋਗੇ ਤਾਂ ਅਧੂਰੇ ਹੀ ਰਹੋਗੇ। ਇਸ ਕਰਕੇ ਪੂਰੇ ਗੁਰੂ ਦਾ ਸੰਗ ਕਰਨਾ ਹੈ। ਤੇ ਮਹਾਰਾਜ ਪਿਤਾ ਜੀ ਹੁਕਮ ਕਰ ਰਹੇ ਆ, ਇਸ ਕਰਕੇ ਅਸੀਂ ਪੂਰੇ ਗੁਰੂ ਨੂੰ ਧਿਆਇਆ ਹੈ ਨਾ, ਤੇ ਕਹਿੰਦੇ ਪੂਰੇ ਗੁਰੂ ਦੇ ਅਸੀਂ ਚਰਨਾਂ ਨਾਲ ਜੁੜ ਗਏ, ਪੂਰੇ ਨੂੰ ਅਰਾਧਿਆ ਹੈ, ਪੂਰੇ ਨੇ ਸਾਨੂੰ ਆਪਣੇ ਪਾਵਨ ਚਰਨਾਂ ਦਾ ਪਿਆਰ ਬਖਸ਼ਿਸ਼ ਕੀਤਾ ਹੈ। ਹਰ ਸੰਗ ਸਹਾਈ ਪਾਇਆ। ਉਹ ਹੁਣ ਪਰਮਾਤਮਾ ਸਾਨੂੰ ਕਿਤੇ ਲੱਭਣ ਦੀ ਲੋੜ ਨਹੀਂ ਹੈ। ਮਹਾਰਾਜ ਕਹਿੰਦੇ ਬਾਹਰ ਕਿਤੇ ਮੰਦਰੀ ਮਸੀਤੀ ਜਾ ਕੇ ਢੂੰਡਣ ਦੀ ਲੋੜ ਨਹੀਂ ਹੈ ਜੰਗਲਾਂ ਦੇ ਵਿੱਚ, ਉਹ ਸਦਾ ਲਈ ਸਾਡੇ ਲਈ ਅੰਗ ਸੰਗ ਹੈ, ਕਿਉਂਕਿ ਅੰਮ੍ਰਿਤ ਵੇਲੇ ਪਿਤਾ ਜੀ ਨੇ ਬਖਸ਼ਿਸ਼ ਕੀਤੀ ਹੈ ਨਾ। ਦੁਕਾਲੰ ਪ੍ਰਣਾਸੇ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਬੂਤੇ।
ਕਿ ਉਹ ਦਿਆਲ ਸਰੂਪ ਪਰਮਾਤਮਾ ਸਾਡੇ ਸਦਾ ਅੰਗ ਸੰਗ ਹੈ। ਤੇ ਕਹਿੰਦੇ ਹੁਣ ਜਿਹਨੂੰ ਅਰਾਧ ਲਿਆ, ਕਿਰਪਾ ਕਰ ਦਿੱਤੀ ਹੈ, ਮਾਤਾ ਪਿਤਾ, ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧ ਹਰ ਵੇਲੇ ਨਾਲ ਨਹੀਂ ਨਾ ਰਹਿ ਸਕਦੇ। ਜਦ ਤੱਕ ਤੂੰ ਘਰ ਹੈ ਜਾਂ ਉਹਨਾਂ ਦੇ ਕੋਲ ਹੈ ਤੇ ਨਾ ਉਹਨਾਂ ਤੱਕ ਤੇਰੇ ਪਾਸ ਆਓ, ਜੋ ਦੂਰ ਚਲਾ ਗਿਆ ਤਾਂ ਕੋਈ ਵੀ ਤੇਰੇ ਕੋਲੇ ਨਹੀਂ। ਤੇ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਤੇ ਪਰਮੇਸ਼ਰ ਦੀ ਛਾਇਆ, ਉਹਦੀ ਕਿਰਪਾ ਸਦਾ ਸਦੀਵੀ ਕਾਲ ਤੇਰੇ ਨਾਲ, ਜਿੱਥੇ ਮਰਜ਼ੀ ਚਲਾ ਜਾ। ਇਸ ਕਰਕੇ ਮਹਾਰਾਜ ਕਹਿੰਦੇ ਅਸੀਂ ਹੁਣ ਨਾਮ ਜਪਿਆ ਪੂਰੇ ਗੁਰੂ ਦਾ, ਪੂਰੇ ਗੁਰੂ ਦੇ ਚਰਨੀ ਲੱਗ ਗਏ, ਹੁਣ ਉਹ ਸਾਡੇ ਸਦਾ ਲਈ ਅੰਗ ਸੰਗ ਵਸਦਾ ਹੈ, ਕਿਤੇ ਦੂਰ ਨਹੀਂ ਹੈ। ਹਰ ਸੰਗ ਸਹਾਈ ਪਾਇਆ, ਜੈ ਜਾਈਐ ਤਹਾਂ ਸੁਹੇਲੇ। ਹੁਣ ਸਾਡੇ ਉਹ ਹਰ ਵੇਲੇ ਅੰਗ ਸੰਗ ਹੈ, ਜਿੱਥੇ ਹੁਣ ਅਸੀਂ ਮਰਜ਼ੀ ਚਲੀ ਜਾਈਏ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ ਨਹੀਂ ਹੈ, ਸੁੱਖ ਹੀ ਪ੍ਰਾਪਤ ਹੁੰਦਾ, ਸਾਨੂੰ ਕਿਸੇ ਵੀ ਤਰ੍ਹਾਂ ਦਾ ਵਿਘਨ ਨਹੀਂ ਲੱਗਦਾ, ਜਿੱਥੇ ਵੀ ਜਾਂਦੇ ਸੁੱਖ ਹੀ ਪ੍ਰਾਪਤ ਹੁੰਦਾ ਹੈ। ਕਰ ਕਿਰਪਾ ਪ੍ਰਭ ਮੇਲੇ, ਸਤਿਗੁਰੂ ਪਿਤਾ ਜੀ ਨੇ ਕਿਰਪਾ ਕਰਕੇ ਸਾਨੂੰ ਆਪਣੇ ਚਰਨਾਂ ਦੇ ਨਾਲ ਮੇਲ ਲਿਆ ਹੈ। ਹਰ ਗੁਣ ਗਾਵੋ ਸਦਾ ਸੋ ਭਾਈ ਭਾਈ, ਸਦਾ ਉਸ ਪਿਆਰੇ ਪਰਮਾਤਮਾ ਨਿਰੰਕਾਰ ਪਿਤਾ ਦੀ ਸਿਫਤ ਸਲਾਹ ਕਰ, ਉਹਦੇ ਗੀਤਾਂ ਨੂੰ ਗਾਉਣਾ ਕਰ, ਉਹਦੀ ਬਾਣੀ ਨੂੰ ਗਾਉਣਾ ਕਰ, ਉਹਦੇ ਸ਼ਬਦ ਨੂੰ ਉਚਾਰਨਾ ਕਰ। ਨਾਰਾਇਣ ਪ੍ਰਾਣ ਆਧਾਰਾ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਐ ਭਾਈ ਮਨ ਚਿੰਦੇ, ਜੇ ਤੂੰ ਫਲ ਚਾਹੁੰਦਾ ਹੈ ਨਾ, ਮਨ ਦੀਆਂ ਮੁਰਾਦਾਂ ਪੂਰੀਆਂ ਕਰਨੀਆਂ ਚਾਹੁੰਦਾ ਹੈ, ਤ੍ਰਿਸ਼ਨਾ ਦੀ ਅੱਗ ਨੂੰ ਮੇਟਣਾ ਚਾਹੁੰਦਾ ਹੈ, ਤੇ ਮਾਲਕ ਨਿਰੰਕਾਰ ਦਾ ਭਾਈ ਨਾਮ ਜਪ, ਸਦਾ ਲਈ ਉਹ ਤੇਰੇ ਨਾਲ ਸਾਥੀ ਹੈ, ਤੇਰੇ ਸੰਗ ਵਸਣ ਵਾਲਾ ਹੈ, ਤੇਰੀ ਤੇਰੇ ਮਨ ਦੇ ਫਲਾਂ ਨੂੰ ਦੇਣ ਵਾਲਾ ਹੈ। ਜੇ ਤੂੰ ਨਾਮ ਜਪੇਗਾ, ਨਾਮ ਦੀ ਬਰਕਤ ਦੇ ਨਾਲ ਤੈਨੂੰ ਸਭੇ ਚੀਜ਼ਾਂ ਪ੍ਰਾਪਤ ਹੋ ਜਾਣਗੀਆਂ। ਕਿਉਂਕਿ ਬਾਣੀ ਕਹਿ ਰਹੀ ਸੁੱਖ ਨਹੀਂ ਹਰ ਕੇ ਨਾਮ ਬਿਨ। ਤੇ ਮਹਾਰਾਜ ਦਾ ਨਾਂ ਸ੍ਰੀ ਸੁਖਮਨੀ ਸਾਹਿਬ ਚ ਵੀ ਮਹਾਰਾਜ ਕਹਿੰਦੇ ਨੇ ਔਖ ਨਾਮ ਔਖੇ ਵੇਲੇ ਜੋ ਯਾਦ ਕਰਦਾ ਹੈ ਨਾ, ਸਾਰੀਆਂ ਬਿਮਾਰੀਆਂ ਦਾ ਇਲਾਜ ਇੱਕੋ ਨਾਮ ਦਾ ਆਧਾਰ ਹੈ। ਬਾਣੀ ਪੜੋਗੇ, ਸਿਮਰਨ ਕਰੋਗੇ ਨਾ, ਸਾਰੇ ਰੋਗ ਦੂਰ ਹੋ ਜਾਣਗੇ। ਕੁਸ਼ਟੀ ਦਾ ਰੋਗ, ਆਪ ਸਿਆਣੇ ਸੂਝਵਾਨ ਬੈਠੇ ਹੋ, ਜਿਹਨੂੰ ਕੋਹੜ ਦਾ ਰੋਗ ਕਿਹਾ ਜਾਂਦਾ ਸੀ, ਉਸ ਵੇਲੇ ਤਾਂ ਨਾਮ ਵੀ ਨਹੀਂ ਲਿਆ ਜਾਂਦਾ, ਕਹਿੰਦੇ ਰੋਗ ਦਾ ਨਾਂ ਹੀ ਮਾੜਾ, ਨਾਂ ਹੀ ਨਹੀਂ ਲੈਣਾ। ਕੁਸ਼ਟੀ ਰੋਗ ਹੋ ਜਾਂਦਾ ਸੀ ਨਾ। ਤੇ ਦੇਖੋ ਫਿਰ ਆਪਾਂ ਸਤਿਗੁਰੂ ਪਿਤਾ ਦੀਆਂ ਸਾਖੀਆਂ ਸਰਵਣ ਕਰਦੇ ਹਾਂ ਗੁਰੂ ਸਾਹਿਬਾਨ ਦੀ। ਗੁਰੂ ਨਾਨਕ ਸਾਹਿਬ ਨੇ, ਗੁਰੂ ਅੰਗਦ ਸਾਹਿਬ ਨੇ, ਗੁਰੂ ਅਮਰਦਾਸ ਪਿਤਾ ਜੀ ਨੇ, ਧੰਨ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਾ ਕੇ ਫਿਰ ਨਾਮ ਹੀ ਜਪਾਇਆ ਨਾ ਭਾਈ, ਕਹੇ ਸਤਿਨਾਮ ਸ਼੍ਰੀ ਵਾਹਿਗੁਰੂ। ਜਲ ਦਾ ਛਿੱਟਾ ਦੇ ਕਰਕੇ ਸਤਿਗੁਰੂ ਪਿਤਾ ਜੀ ਨੇ ਅੰਮ੍ਰਿਤ ਦਾ ਨਾਮ ਬਖਸ਼ਿਸ਼ ਕਰਕੇ ਉਹਨਾਂ ਦੇ ਰੋਗਾਂ ਨੂੰ ਦੂਰ ਕੀਤਾ ਹੈ। ਤੇ ਮਹਾਰਾਜ ਇਸ ਕਰਕੇ ਭਾਈ ਸਰਬ ਰੋਗ ਕਾ ਔਖਦ ਨਾਮ, ਸਾਰੀਆਂ ਬਿਮਾਰੀਆਂ ਦਾ ਇਲਾਜ ਭਾਈ ਇੱਕੋ ਹੀ ਹੈ। ਜੇ ਕੋਈ ਵੀ ਤੈਨੂੰ ਬਲਾ ਟੱਕਰ ਗਈ ਹੈ ਨਾ, ਕੋਈ ਰੋਗ ਲੱਗ ਗਿਆ ਤਨ ਕਰਕੇ ਮਨ ਕਰਕੇ, ਸੰਸਾਰ ਦੀ ਦਵਾਈ ਲਏਗਾ, ਤਨ ਕਰਕੇ ਤੇਰੀ ਬਿਮਾਰੀ ਦੂਰ ਹੋ ਜੂ, ਮਨ ਦੀ ਪਰੇਸ਼ਾਨੀ ਟੈਨਸ਼ਨ ਨਹੀਂ ਕੋਈ ਦੂਰ ਕਰ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਜੋ ਇਹ ਨਾਮ ਹੈ ਸਤਿਗੁਰ ਦਾ, ਇਹ ਤੈਨੂੰ ਤਨ ਕਰਕੇ ਵੀ ਤੇ ਮਨ ਕਰਕੇ ਵੀ ਅਰੋਗ ਕਰ ਦਿੰਦਾ ਹੈ। ਇਸ ਕਰਕੇ ਅੰਮ੍ਰਿਤ ਵੇਲੇ ਜਾ ਕੇ ਭਾਈ ਜਪਿਆ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ। ਨਾਮ ਦੀ ਬਰਕਤ ਦੇ ਨਾਲ ਮਹਾਰਾਜ ਕਹਿੰਦੇ ਫਿਰ ਸਾਰੇ ਰੋਗ ਕਲੇਸ਼ ਵਿਘਨ ਖਤਮ ਹੋ ਜਾਣਗੇ, ਕਿਉਂਕਿ ਮਹਾਰਾਜ ਆਰੰਭ ਦੇ ਵਿੱਚ ਹੁਕਮ ਕਰਦੇ ਆ ਨਾ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਤਾਹੇ ਮਿਟਾਵੋ। ਤੇ ਮਹਾਰਾਜ ਕਹਿੰਦੇ ਭਾਈ ਸਦੀਵੀ ਸੁੱਖ ਚਾਹਣਾ, ਆਪ ਸਿਆਣੇ ਹੋ, ਪਤਾ ਹੈ ਨਾ ਮਾਵਾਂ ਅੱਗੇ ਪੁਰਾਣੇ ਸਮੇਂ ਦੇ ਵਿੱਚ ਮਾਈਆਂ ਨੇ ਤੜਕੋਂ ਲੱਸੀ ਰਿੜਕਣੀ, ਚਾਟੀ 'ਚ ਦੁੱਧ ਪਾਉਣਾ, ਤਾਂ ਨਾਲੇ ਦੁੱਧ ਰਿੜਕਣਾ, ਨਾਲੇ ਸਿੱਧੀਆਂ ਸਿੱਧੀਆਂ ਧਾਰਨਾ ਪੜ੍ਹਨੀਆਂ, ਬਾਣੀ ਪੜ੍ਹਨੀ, ਸਿਮਰਨ ਕਰਨਾ, ਤਾਂ ਹੀ ਪਰਿਵਾਰ 'ਚ ਘਰ ਦੇ ਵਿੱਚ ਬਰਕਤ ਸੀ, ਪਿਆਰ ਸੀ, ਮੇਲ ਸੀਗਾ। ਹੁਣ ਹੁਣ ਉੱਠਣ ਸਾਰ ਹੀ ਮੋਬਾਇਲ ਚੱਕ ਲੈਂਦੇ ਆ, ਗਾਣੇ ਗਲੋਚ ਗੱਲਾਂ ਬਾਤਾਂ, ਉੱਠਣ ਸਾਰ ਹੀ। ਤੇ ਹੁਣ ਨਾ ਕੋਈ ਬਰਕਤ ਰਹੀ ਹੈ, ਨਾ ਕੋਈ ਪਿਆਰ ਰਿਹਾ ਸਾਡੇ ਵਿੱਚ। ਹੁਣ ਮੋਬਾਇਲ ਉੱਠਣ ਸਾਰ ਪਹਿਲਾਂ ਬੰਦਾ ਮੋਬਾਇਲ ਭਾਲਦਾ ਵੀ ਕਿੱਥੇ ਆ, ਕਿੱਥੇ ਰੱਖਤਾ ਮੈਂ, ਉੱਠਣ ਸਾਰ ਮੋਬਾਇਲ ਦੀ ਪਰੇਸ਼ਾਨੀ। ਉੱਠਣ ਸਾਰ ਇਹ ਨਹੀਂ ਕਹਿੰਦਾ ਵੀ ਮਹਾਰਾਜ ਤੂੰ ਮੈਨੂੰ ਦਿਨ ਦੇ ਦਿੱਤਾ, ਜਾਂ ਮੇਰੇ ਬੱਚੇ ਕਿੱਥੇ, ਮੇਰਾ ਪਰਿਵਾਰ ਕਿੱਥੇ, ਚੱਲ ਮੈਂ ਉੱਠ ਕੇ ਕੋਈ ਵਾਹਿਗੁਰੂ ਦਾ ਨਾਮ ਹੀ ਜਪ ਲਾਂ। ਉੱਠਣ ਸਾਰ ਪਹਿਲਾਂ ਮੋਬਾਇਲ ਵੇਖਣਾ ਵੀ ਪਹਿਲਾਂ WhatsApp ਦੇਖ ਲਈਏ, Facebook check ਕਰ ਲਈਏ, Instagram check ਕਰ ਲਈਏ, ਕੋਈ ਵਿਊ ਆਇਆ ਕਿ ਨਹੀਂ ਆਇਆ। ਮਹਾਰਾਜ ਕਹਿੰਦੇ ਨਹੀਂ ਭਾਈ, ਇਹਦਾ ਸਾਰੇ ਪਰੇਸ਼ਾਨੀ ਦਾ ਘਰ ਹੈ। ਜੇ ਤੂੰ ਜਾਗਣਾ ਹੈ ਤਾਂ ਅੰਮ੍ਰਿਤ ਵੇਲੇ ਮਹਾਰਾਜ ਕਹਿੰਦੇ ਪਹਿਲਾਂ ਨਿਰੰਕਾਰ ਦਾ ਕਰਮ ਕਰ, ਉਹ ਨਾਮ ਨੂੰ ਜਪ, ਫੇਰ ਤੇਰੇ ਸਾਰੇ ਸਦੀਵੀ ਜੋ ਰੋਗ ਹੈ ਉਹ ਖਤਮ ਹੋ ਜਾਣਗੇ। ਇਸ ਕਰਕੇ ਮਹਾਰਾਜ ਕਹਿੰਦੇ ਜਪਦਾ ਰਹੇਗਾ ਤੇ ਨਾਮ ਦੀ ਬਰਕਤ ਦੇ ਨਾਲ ਫਿਰ ਮੂੰਹੋਂ ਮੰਗੇ ਜੋ ਫਲ ਹੈ, ਮਨ ਇੱਛੇ ਫਲ ਹੈ ਜੋ ਤੈਨੂੰ ਪ੍ਰਾਪਤ ਹੋਣਗੇ। ਸਤਿਗੁਰੂ ਤੇਰਾ ਜਨਮ ਤੇ ਮਰਨ ਦਾ ਰੋਗ ਹੈ ਜੋ ਸਭ ਤੋਂ ਵੱਡਾ ਰੋਗ ਹੈ ਮਾਂ ਦੇ ਗਰਭ ਦਾ, ਮਹਾਰਾਜ ਕਹਿੰਦੇ ਉਹ ਖਤਮ ਕਰ ਦੇਣਗੇ। ਰਹਾਉ ਨਾਰਾਇਣ ਪ੍ਰਾਣ ਆਧਾਰਾ। ਸਤਿਗੁਰੂ ਮਹਾਰਾਜ ਵਿਸ਼ਰਾਮ ਦੇ ਕਰਕੇ ਸਮਝਾਉਣਾ ਕਰਦੇ ਆ ਭਾਈ ਉਸ ਨਿਰੰਕਾਰ ਪਿਤਾ ਦਾ ਆਧਾਰ ਬਣਾ, ਇੱਕੋ ਨਿਰੰਕਾਰ ਦਾ ਆਸਰਾ ਤੱਕ, ਕਿਉਂਕਿ ਸਾਹਿਬ ਮੇਰਾ ਏਕੋ ਹੈ ਭਾਈ, ਏਕੋ ਹੈ, ਇੱਕੋ ਹੀ ਨਿਰੰਕਾਰ ਸੰਸਾਰ ਵਿੱਚ ਵਸਦਾ। ਉਹਨੂੰ ਕੋਈ ਅੱਲਾ ਕਹਿੰਦਾ, ਕੋਈ ਗੋਡ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ ਹੈ, ਕੋਈ ਰਹੀਮ ਕਹਿੰਦਾ ਹੈ, ਕੋਈ ਖੁਦਾ ਕਹਿੰਦਾ, ਪਰ ਹੈ ਤਾਂ ਇੱਕ ਹੀ ਆ ਨਾ। ਤੇ ਮਹਾਰਾਜ ਕਹਿੰਦੇ ਇਸ ਕਰਕੇ ਇੱਕੋ ਨਿਰੰਕਾਰ ਦਾ ਆਧਾਰ ਬਣਾ, ਵਾਰ-ਵਾਰ ਕਿਤੇ ਦਰਾਂ ਤੇ, ਕਿਤੇ ਬਾਬੇ ਦੇ, ਕਦੇ ਪੀਰ ਦੇ, ਕਦੇ ਕਿਸੇ ਹੋਰ ਜਗ੍ਹਾ ਤੇ, ਕਿਸੇ ਹੋਰ ਜਗ੍ਹਾ ਤੇ ਨਾ ਜਾ, ਇੱਕੋ ਨਿਰੰਕਾਰ ਪਰਮਾਤਮਾ ਅਕਾਲ ਪੁਰਖ ਪਿਤਾ ਦਾ ਆਧਾਰ ਬਣਾ। ਤੇ ਮਹਾਰਾਜ ਕਹਿੰਦੇ ਨਿਰੰਕਾਰ ਦੀ ਟੇਕ ਰੱਖ ਕੇ ਚੱਲ, ਉਹਦੇ ਆਸਰੇ ਨਾਲ ਚੱਲ। ਆਪਾਂ ਕਹਿੰਦੇ ਨਾ ਇਹ ਹੁਣ ਬਹੁਤੇ ਘਰਾਂ ਦਾ ਭਰਾਉਣਾ ਭੁੱਖਾ, ਉਸੇ ਤਰ੍ਹਾਂ ਹੀ ਹੋਣਾ, ਉਸੇ ਤਰ੍ਹਾਂ ਹੀ ਹੋਣਾ ਹੈ। ਜੇ ਬਹੁਤਾ ਅਸੀਂ ਜਾਵਾਂਗੇ ਨਾ, ਤੁਰਾ ਫਿਰਾਂਗੇ, ਭਟਕਣਾ ਵਿੱਚ ਰਹਾਂਗੇ, ਮਹਾਰਾਜ ਕਹਿੰਦੇ ਫਿਰ ਤੁਹਾਡੇ ਭਾਈ ਪੱਲੇ ਕੁਝ ਨਹੀਂ ਪੈਣਾਗਾ। ਇਸ ਕਰਕੇ ਇੱਕੋ ਨਿਰੰਕਾਰ ਅਕਾਲ ਪੁਰਖ ਸਭ ਤੋਂ ਵੱਡਾ ਹੈ, ਤੋਂ ਵੱਡਾ ਕੋਈ ਵੀ ਨਹੀਂ ਹੈ। ਸਾਰੀਆਂ ਤਾਕਤਾਂ ਇਹਦੇ ਥੱਲੇ ਕੰਮ ਕਰਦੀਆਂ ਨੇ, ਸਾਰੇ ਦੇਵੀ ਦੇਵਤੇ ਇਹਦੇ ਥੱਲੇ ਨੇ। ਤਾਂ ਜੋ ਮਹਾਰਾਜ ਹੁਕਮ ਕਰਕੇ ਗਏ ਆ ਸਾਨੂੰ, ਆਪਾਂ ਦੋਹਰਾ ਪੜਿਆ ਨਾ ਹੁਣ, ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮਹਾਰਾਜ ਸਾਨੂੰ ਹੁਕਮ ਕਰਕੇ ਗਏ ਆ ਵੀ ਭਾਈ ਗ੍ਰੰਥ ਨੂੰ ਪੂਜਣਾ, ਗ੍ਰੰਥ ਦੀ ਪੂਜਾ ਕਰਨੀ ਹੈ, ਪਰਚਾ ਸ਼ਬਦ ਦਾ ਹੈ, ਦੀਦਾਰ ਖਾਲਸੇ ਦਾ ਹੈ। ਤੇ ਅਸੀਂ ਅਸੀਂ ਮੜੀਆਂ ਮਸਾਣੀਆਂ ਤੇ ਤੁਰੇ ਫਿਰਦੇ ਦੀਵੇ ਚੱਕੀ। ਤੇ ਮਹਾਰਾਜ ਕਹਿੰਦੇ ਨਹੀਂ ਭਾਈ, ਜੇ ਹੁਣ ਮਹਾਰਾਜ ਕਹਿੰਦੇ ਮੇਰਾ ਸਿੱਖ ਜੇ ਭਟਕੇਗਾ ਤੇ ਮੈਂ ਜੇ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਮਹਾਰਾਜ ਕਹਿੰਦੇ ਹੁਣ ਵਿਪਰਨ ਦੀ ਰੀਤ ਕਰੇਗਾ, ਜੇ ਮੜੀਆਂ ਮਸਾਣੀਆਂ ਨੂੰ ਪੂਜੇਗਾ, ਫੋਟੋਆਂ ਚੱਕੀ ਫਿਰੇਗਾ, ਮੂਰਤੀ ਪੂਜਾ ਕਰੇਗਾ, ਤੇ ਮੈਂ ਫਿਰ ਭਾਈ ਇਹਨਾਂ ਦਾ ਕੋਈ ਵੀ ਪ੍ਰਤੀਤ ਨਹੀਂ ਮੈਂ ਕਰਨੀਗੀ। ਹਾਂ, ਜੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਦੇ ਤੇ ਮੈਂ ਸਾਰਾ। ਕਹਿੰਦੇ ਜੇ ਇਹ ਨਿਰਿਆਰਾ ਹੋ ਕੇ ਚੱਲੂਗਾ ਤੇ ਮੈਂ ਸਾਰਾ ਤੇਜ ਉਹਨੂੰ ਮੈਂ ਬਖਸ਼ੂੰਗਾ। ਇਹ ਸਾਹਿਬ ਮੈਂ ਚੇਲਾ। ਮਹਾਰਾਜ ਕਹਿੰਦੇ ਇਹ ਫਿਰ ਮੈਨੂੰ ਸਾਹਿਬ ਬਣਾਊਗਾ, ਮੈਂ ਇਹਦਾ ਚੇਲਾ ਬਣ ਜੂ। ਦੇਖੋ ਗੁਰੂ ਨੇ ਸਿੱਖ ਨੂੰ ਕਿੱਡੀ ਬਖਸ਼ਿਸ਼ ਕੀਤੀ ਹੈ। ਮਹਾਰਾਜ ਕਹਿੰਦੇ ਇਹ ਮੈਨੂੰ ਮੈਂ ਆਪਣਾ ਸਾਹਿਬ ਬਣਾ ਕੇ ਮੈਂ ਇਹਦੀ ਚਾਕਰੀ ਕਰੂੰਗਾ। ਇਸ ਕਰਕੇ ਭਾਈ ਜੋ ਗੁਰੂ ਨੇ ਬਹੁਤ ਬਖਸ਼ਿਸ਼ਾਂ ਕੀਤੀਆਂ, ਪਿਤਾ ਜੀ ਨੇ ਬੜੀ ਬਖਸ਼ਿਸ਼ ਕੀਤੀ ਹੈ ਬਾਣੀ ਅੰਦਰ, ਬਾਣੀ ਅੰਦਰ। ਇਸ ਕਰਕੇ ਬਾਣੀ ਬਾਣੀ ਦੇ ਧਾਰਨੀ ਹੋਵੋ। ਜੋ ਗੁਰੂ ਦਾ ਹੁਕਮ ਹੈ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਵੀਹ ਤੱਕ ਦਸ ਗੁਰੂ ਸਾਹਿਬਾਨ ਕੁਰਲਾ ਕੁਰਲਾ ਕੇ ਚਲੇ ਗਏ, ਭਾਈ ਉਸ ਹੁਕਮ ਨੂੰ ਕਮਾ ਲਓ। ਇਹ ਮਨੁੱਖਾ ਦੇਹੀ ਮਿਲੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਹਾਰਾਜ ਕਹਿੰਦੇ ਤੂੰ ਭਾਈ ਜੋ ਸਰੂਪ ਹੈ ਨਿਰੰਕਾਰ ਦਾ ਪੂਰਨ ਸਰੂਪ ਹੈ, ਉਹਨੂੰ ਪਛਾਣਨਾ ਕਰ ਲੈ। ਸੰਸਾਰ ਦੇ ਵਿੱਚ ਠੀਕ ਹੈ ਮਹਾਰਾਜ ਨੇ ਕਰਮ ਕੀਤਾ ਹੈ ਵੀ ਇਹ ਵਿਹਲਾ ਨਾ ਰਹੇ, ਕਿਉਂਕਿ ਵਿਹਲਾ ਮਨ ਆਪਾਂ ਕਹਿੰਦੇ ਸ਼ੈਤਾਨ ਦਾ ਘਰ ਹੈ। ਕਰਮ ਕਰਨਾ ਹੈ ਪਰਿਵਾਰ ਪਾਲਣ ਵਾਸਤੇ, ਆਰਥਿਕ ਅਵਸਥਾ ਚਲਾਉਣ ਵਾਸਤੇ, ਸੰਸਾਰ ਨੂੰ ਚਲਾਉਣ ਵਾਸਤੇ, ਤੇ ਪਰਮਾਰਥ ਵੀ ਬਣਾਉਣਾ ਨਾ ਆਪਣੇ ਆਪ ਦੇ ਵਿੱਚ। ਆਪਾਂ ਆਪਣੇ ਵੇਲੇ ਕੀ ਕੀਤਾ? ਆਪਾਂ ਕਹਿੰਦੇ ਫਲਾਨੇ ਦੇ ਕੰਮ ਤਾਂ ਤੂੰ ਕਰਿਆ, ਆਪ ਦਾ ਕੀ ਸਵਾਰਿਆ? ਇੰਨਾ ਸਾਲ ਤੂੰ ਬਾਹਰ ਧੱਕੇ ਖਾਇਆ, ਕੀ ਆਪਦੇ ਵੇਲੇ ਕੀ ਬਣਾਇਆ ਤੂੰ ਦੱਸ, ਕੀ ਇਕੱਠਾ ਕੀਤਾ? ਸੰਸਾਰ ਦੀ ਮਾਇਆ ਲక్ష్ਮੀ ਦੀ, ਪਦਾਰਥਾਂ ਦੀ, ਸਮਾਨ ਦੀ, ਜਾਇਦਾਦ ਦਾ ਫਿਕਰ ਹੈ। ਜਿਹੜੀ ਅਸਲ ਜਾਇਦਾਦ ਸਾਡੇ ਨਾਲ ਜਾਣੀ ਹੈ, ਨਾਮ ਦੀ, ਸਿਮਰਨ ਦੀ, ਬਾਣੀ ਦੀ, ਬਾਣੇ ਦੀ, ਉਹ ਅਸੀਂ ਕੋਈ ਇਕੱਠੀ ਨਹੀਂ ਕੀਤੀ। ਮਹਾਰਾਜ ਕਹਿੰਦੇ ਵੀ ਸੰਸਾਰ ਵਿੱਚ ਵਿਚਰਦੇ ਹਾਂ, ਆਪਾਂ ਕਹਿੰਦੇ ਪੈਸੇ ਜਮ੍ਹਾਂ ਕਰਾ ਦਿਓ ਬੈਂਕ 'ਚ, ਇਕੱਠੇ ਹੋ ਜਾਣਗੇ, ਸਾਨੂੰ ਕੰਮ ਦੇਣਗੇ ਗਾਂਹ ਜਾ ਕੇ, ਤੇ ਸਾਡਾ ਬੈਂਕ ਬੈਲੈਂਸ ਹੋਣਾ ਚਾਹੀਦਾ, ਸਾਡੀ ਤਾਂ ਸਟੇਟਸ ਆ ਦੁਨੀਆ 'ਚ। ਤੇ ਮਹਾਰਾਜ ਕਹਿੰਦੇ ਫਿਰ ਨਿਰੰਕਾਰ ਦੇ ਦੁਨੀਆ ਦੇ ਵਿੱਚ ਉੱਥੇ ਉੱਥੇ ਤੁਹਾਡਾ ਕੀ ਸਟੇਟਸ ਆ? ਉੱਥੇ ਤੁਸੀਂ ਤਾਂ ਨਾਮ ਜਪੇ ਨਹੀਂ, ਬਾਣੀ ਤਾਂ ਪੜ੍ਹੇ ਨਹੀਂ, ਗੁਰੂ ਘਰ ਤਾਂ ਗਏ ਨਹੀਂ, ਸੇਵਾ ਤਾਂ ਕੀਤੀ ਹੀ ਨਹੀਂ। ਸੰਸਾਰੀ ਮਾਇਆ ਤਾਂ ਧਨ ਇਕੱਠਾ ਕਰੀ ਜਾਂਦਾ ਹੈ, ਨਿਰੰਕਾਰ ਰੂਪੀ ਨਾਮ ਰੂਪੀ ਧਨ ਉਹ ਤੂੰ ਇਕੱਠਾ ਕੀਤਾ ਹੀ ਨਹੀਂ, ਉਹ ਤਾਂ ਜਮ੍ਹਾਂ ਕੀਤਾ ਨਹੀਂ, ਉਹ ਤਾਂ ਫਿਕਰ ਹੀ ਨਹੀਂ ਕੀਤਾ ਵੀ ਹਲੇ ਉਹ ਜਮ੍ਹਾਂ ਹੀ ਨਹੀਂ ਹੋਇਆਗਾ।
ਤਾਂ ਮਹਾਰਾਜ ਇਸ ਕਰਕੇ ਭਾਈ ਉਸ ਪ੍ਰਮਾਤਮਾ ਦੇ ਨਾਮ ਨੂੰ ਜਪੋ, ਉਹਦਾ ਆਧਾਰ ਬਣਾਓ, ਉਹਦੀ ਟੇਕ ਰੱਖ ਕੇ ਚੱਲੋ, ਜੋ ਸੰਸਾਰ ਨੂੰ ਚਲਾ ਰਿਹਾ, ਜਿਹਨੇ ਤੈਨੂੰ ਜਨਮ ਦਿੱਤਾ, ਇਹ ਪਦਾਰਥ ਦਿੱਤੇ, ਰਿਸ਼ਤਾ ਦਿੱਤਾ, ਪਰਿਵਾਰ ਦਿੱਤਾ, ਉਹਦਾ ਸ਼ੁਕਰਾਨਾ ਤਾਂ ਕਰ। ਸੰਸਾਰ ਦਾ ਤਾਂ ਧੰਨਵਾਦ ਹਰ ਵਾਰੀ ਕਰ ਰਹੇ ਆ, ਪਰ ਜਿਹਨੇ ਇਹ ਰੋਗ ਦੇਹੀ ਦਿੱਤੀ ਉਹਦਾ ਤਾਂ ਸ਼ੁਕਰਾਨਾ ਕਰ। ਹਮ ਸੰਤ ਜਨਾਰੇ ਨਾਰਾ, ਮੈਂ ਤਾਂ ਹੁਣ ਕਹਿੰਦੇ ਮਹਾਰਾਜ ਕਹਿੰਦੇ ਜਿਹਨੇ ਹੁਣ ਆਸਰਾ ਲੈ ਲਿਆ, ਉਹ ਕਹਿੰਦੇ ਮੈਂ ਤਾਂ ਹੁਣ ਸੰਤਾਂ ਦੀ, ਮਹਾਤਮਾ ਦੀ, ਗੁਰਸਿੱਖਾਂ ਦੀ ਚਰਨਾਂ ਦੀ ਧੂੜ ਬਣਿਆ ਰਹਾ। ਮਹਾਰਾਜ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜੀ ਰੱਖਿਓ, ਤੇਰੇ ਨਾਮ ਨੂੰ, ਤੇਰੀ ਬਾਣੀ ਨੂੰ, ਤੇਰੇ ਸਿਮਰਨ ਨੂੰ ਮੈਂ ਕਰਦਾ ਰਹਾ। ਪਤਿਤ ਪੁਨੀਤ ਕਰ ਲੀਨੇ, ਮਹਾਰਾਜ ਜੀ ਹੁਣ ਆਪ ਕਿਰਪਾ ਕਰਨੀ ਹੈ। ਮਹਾਤਮਾ ਦਾ ਸੰਗ ਦਿੱਤਾ ਹੈ, ਸਾਧੂ ਦਾ ਸੰਗ ਦਿੱਤਾ ਹੈ, ਗੁਰਸਿੱਖਾਂ ਦਾ ਸੰਗ ਦਿੱਤਾ ਹੈ, ਤਾਂ ਆਪ ਨੇ ਹੁਣ ਕਿਰਪਾ ਕਰਨੀ ਹੈ, ਵਿਕਾਰਾਂ ਤੋਂ ਬਚਾਉਣਾ ਹੈ, ਜੀਵਨ ਨੂੰ ਬਦਲਣਾ ਹੈ। ਸਤਿਗੁਰੂ ਜੀ ਹੁਣ ਅਸੀਂ ਪਤਿਤ ਸੀਗੇ, ਅਸੀਂ ਕਰੋੜਾਂ ਪਾਪੀਆਂ ਦੇ ਪਾਪ ਕਰਨ ਵਾਲੇ, ਅਸੀਂ ਪਤਿਤ ਸੀ ਨਾ। ਪਤਿਤ ਆਪਾਂ ਕਹਿੰਦੇ ਜਿਹਨੂੰ ਮੈਲਾ ਹੋ ਜਾਂਦੇ, ਮੈਂ ਕਹਿੰਦੇ ਵੀ ਕੋਈ ਕੱਪੜਾ ਧੋਣ ਵਾਲਾ ਹੋਵੇ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਆ, ਉਹ ਸ਼ਬਦ ਬਾਣੀ ਵਿੱਚ ਆਉਂਦਾ ਪਈ ਇਹ ਪਤਿਤ ਹੋ ਗਿਆ। ਤੇ ਮਹਾਰਾਜ ਹੁਣ ਅਸੀਂ ਜੇ ਦੂਸ਼ਿਤ ਹੋ ਗਏ, ਅਸੀਂ ਮੈਲੇ ਹੋ ਗਏ, ਤੇ ਆਪ ਕਿਰਪਾ ਕਰੋ। ਜਿੱਥੇ ਬਾਣੀ 'ਚ ਪਿਤਾ ਜੀ ਹੁਕਮ ਕਰ ਰਹੇ ਨਾ, ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਮਹਾਰਾਜ ਅਸੀਂ ਔਗਣ ਹਾਰੇ ਆ, ਸਾਡੇ 'ਚ ਗੁਣ ਹੀ ਕੋਈ ਨਹੀਂ, ਤੁਸੀਂ ਬਖਸ਼ਣ ਵਾਲੇ ਹੋ। ਆਪ ਕਿਰਪਾ ਕਰਕੇ ਪੁਨੀਤ ਕਰਨਾ ਵੀ ਸੁੱਚਾ ਕਰਨਾ, ਨਿਰਮਲ ਕਰ ਦੇਣਾ। ਮਹਾਰਾਜ ਨਾਮ ਦਾ ਛਿੱਟਾ ਦੇ ਕੇ ਸਾਨੂੰ ਪਵਿੱਤਰ ਕਰ ਦਿਓ, ਆਪ ਬਖਸ਼ਿਸ਼ ਕਰੋ, ਸਾਡਾ ਜੀਵਨ ਬਣਾ ਦਿਓ, ਵਿਕਾਰਾਂ ਤੋਂ, ਸੰਸਾਰ ਦੀ ਮੈਲ ਤੋਂ ਸਾਨੂੰ ਬਚਾ ਲਓ। ਕਰ ਕਿਰਪਾ ਹਰ ਜਸ ਦੀਨੇ, ਕਿਰਪਾ ਕਰਕੇ ਪ੍ਰਮਾਤਮਾ ਜੀ ਆਪਣੀ ਸਿਫਤ ਸਲਾਹ ਦੀ ਦਾਤ ਬਖਸ਼ੋ। ਸੰਸਾਰੀ ਆਪਾਂ ਸਾਰੇ ਆਉਂਦੇ ਹਾਂ ਗੁਰੂ ਘਰ, ਮੱਥਾ ਟੇਕ ਕੇ ਕਦੇ ਮੰਗਿਆ ਸੀ ਵੀ ਮਹਾਰਾਜ ਸਾਨੂੰ ਨਾਮ ਦੀ ਬਖਸ਼, ਬਾਣੀ ਦੀ ਬਖਸ਼, ਬਾਣੀ ਦੀ ਬਖਸ਼, ਅੰਮ੍ਰਿਤ ਦੀ ਦਾਤ, ਅੰਮ੍ਰਿਤ ਵੇਲਾ ਦੇ ਦਿਓ? ਨਹੀਂ, ਅਸੀਂ ਤਾਂ ਕੋਠੀਆਂ ਘਰ ਹੀ ਮੰਗਣ ਆਉਂਦੇ ਹਾਂ ਜਾਂ ਵੀਜ਼ੇ ਮੰਗਣ ਆਉਂਦੇ ਹਾਂ। ਅੱਜ ਕੱਲ੍ਹ ਵੀ ਸਾਡਾ ਬੱਚਾ ਬਾਹਰ ਚੱਲ ਜੇ, ਪੀ ਆਰ ਮਿਲ ਜੇ, ਸਾਨੂੰ ਕੰਮ ਮਿਲ ਜੇ, ਕੈਨੇਡਾ ਚੱਲ ਜੀਏ। ਤੇ ਮਹਾਰਾਜ ਕਹਿੰਦੇ ਜਿਹੜੀ ਚੀਜ਼ ਮੰਗਣ ਵਾਲੇ ਆ ਉਹ ਤਾਂ ਮੰਗੀ ਨਹੀਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਕਿਹਾ ਕਰਦੇ ਭਾਈ ਜਿਹਦੇ ਕੋਲੇ ਅੰਮ੍ਰਿਤ ਵੇਲੇ ਦੀ ਟਿਕਟ ਆ ਨਾ, ਉਹਨੂੰ ਜਮਰਾਜ ਲੇਖਾ ਨਹੀਂ ਪੁੱਛਦਾ। ਤੇ ਜਿਹਦੇ ਕੋਲੇ ਟਿਕਟ ਨਾ ਹੋਵੇ ਸੰਸਾਰੀ ਤੌਰ ਤੇ, ਗੱਡੀ ਜਾਂਦੇ ਆਪਾਂ, ਬੱਸ ਜਾਂਦੇ ਆ, ਟ੍ਰੇਨ ਜਾਂਦੇ ਆ, ਤੇ ਉਹ ਕੰਡਕਟਰ ਜੋ ਚੈੱਕ ਕਰਾਉਂਦਾ ਉਤਾਰ ਦਿੰਦਾ, ਭਾਈ ਚੱਲ ਥੱਲੇ, ਟਿਕਟ ਨਹੀਂ ਲਈ, ਜਾਂ ਦੁੱਗਣੀ ਚੌਗਣੀ ਉਹ ਤੋਂ ਰਕਮ ਆ ਉਹ ਮੌਜੂਦ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਹੁਣ ਜਿਹਦੇ ਕੋਲੇ ਅੰਮ੍ਰਿਤ ਵੇਲੇ ਦੀ ਟਿਕਟ ਹੀ ਨਹੀਂ, ਨਾਮ ਦੀ ਟਿਕਟ ਨਹੀਂ, ਬਾਣੀ ਦੀ ਟਿਕਟ ਨਹੀਂ, ਸਿਮਰਨ ਦੀ ਟਿਕਟ ਨਹੀਂ, ਅੰਮ੍ਰਿਤ ਦੀ ਟਿਕਟ ਨਹੀਂ, ਮਹਾਰਾਜ ਕਹਿੰਦੇ ਫਿਰ ਉਹਨੂੰ ਜਮਰਾਜ ਵੀ ਉਤਾਰ ਲੈਂਦਾ ਵੀ ਆ ਜਾ ਹੁਣ ਨਰਕਾਂ ਦੇ ਰਾਹ ਪਾਵਾਂ ਤੈਨੂੰ। ਇਸ ਕਰਕੇ ਮਹਾਰਾਜ ਕਹਿੰਦੇ ਸੰਸਾਰ ਵਿੱਚ ਵਿਚਰ ਰਹੇ ਆਂ, ਤਾਂ ਪਰਮਾਤਮਾ ਨੂੰ ਬੇਨਤੀ ਕਰੋ, ਅਸੀਂ ਰੋਜ਼ ਆ ਰਹੇ ਹਾਂ ਪਿਤਾ ਜੀ ਦੇ ਦਰ ਤੇ, ਤਾਂ ਸੰਸਾਰੀ ਮੰਗਾਂ ਨੂੰ ਤਿਆਗ ਕੇ, ਸੰਸਾਰੀ ਮੰਗਾਂ ਤਾਂ ਆਪੇ ਹੋ ਜਾਣੀ, ਕਿਉਂਕਿ ਮਹਾਰਾਜ ਕਹਿ ਰਹੇ ਨਾ, ਰਿੱਧ ਰਿੱਧੀ ਸਿੱਧੀ ਨਵ ਨਿੱਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਨਾਮ ਰਿੱਧੀ ਸਦਾ ਵਸਾਏ। ਸੰਸਾਰ ਦੇ ਪਦਾਰਥ ਕਹਿੰਦੇ ਆਪੇ ਮਗਰ ਆਉਣਗੇ ਭਾਈ, ਜਿਹਨੇ ਹਿਰਦੇ 'ਚ ਨਾਮ ਵਸਾ ਲਿਆ, ਬਾਣੀ ਵਸਾ ਲਈ, ਸਿਮਰਨ ਵਸਾ ਲਿਆ। ਇਸ ਕਰਕੇ ਮਹਾਰਾਜ ਕਹਿੰਦੇ ਮਹਾਰਾਜ ਨੂੰ ਝੋਲੀ ਅੱਡ ਕੇ ਬੇਨਤੀ ਕਰੋ, ਪਰਮਾਤਮਾ ਜੀ ਆਪ ਕਿਰਪਾ ਕਰੋ, ਆਪਣੇ ਸਿਮਰਨ ਦੀ ਦਾਤ, ਅੰਮ੍ਰਿਤ ਵੇਲਾ, ਬਾਣੀ ਬਣਦਾ ਪਿਆਰ ਦੀ ਬਖਸ਼ਿਸ਼ ਕਰੋ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਐ ਭਾਈ ਉਹ ਪਰਮਾਤਮਾ ਪਰਮੇਸ਼ਰ ਸਾਰਿਆਂ ਦੀ ਰੱਖਿਆ ਕਰ ਰਿਹਾ ਹੈ, ਸਾਰਿਆਂ ਨੂੰ ਪਾਲ ਰਿਹਾ ਹੈ, ਸਾਰਿਆਂ ਦੀ ਪੋਸ਼ਣਾ ਕਰ ਰਿਹਾ, ਸਭ ਦੀ ਸਾਂਭ ਸੰਭਾਲ ਕਰ ਰਿਹਾ ਹੈ। ਸਭ ਜੀ ਸੰਗ ਰਖਵਾਲਾ, ਉਹ ਸਾਰਿਆਂ ਦੀ ਰੱਖਿਆ ਕਰਨ ਵਾਲਾ ਹੈ ਭਾਈ, ਸਭ ਨੂੰ ਰੱਖਦਾ ਆਇਆ ਹੈ। ਬਾਣੀ ਪੜ੍ਹ ਰਹੇ ਹਾਂ ਆਪਾਂ, ਸ਼ਾਮ ਨੂੰ ਸੋਦਰ ਦਾ ਪਾਠ ਹੁੰਦਾ, ਆਰੰਭ ਵਿੱਚ ਮਹਾਰਾਜ ਸ਼ਲੋਕ ਵਰਤਦੇ ਆ। ਹਰ ਜੁਗ ਜੁਗ ਭਗਤ ਉਪਾਇਆ, ਪੈ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਭਾਈ ਜਿਨ੍ਹਾਂ ਨੇ ਭਗਤੀ ਕੀਤੀ, ਪ੍ਰਹਿਲਾਦ ਨੂੰ ਤੱਤੇ ਥੰਮ ਨੂੰ ਜੱਫੀ ਪਾਉਣ ਨੂੰ ਕਿਹਾ ਨਾ, ਭਗਵਾਨ ਨੂੰ ਕੀੜੀ ਬਣ ਕੇ ਆਉਣਾ ਪੈ ਗਿਆ। ਮਹਾਰਾਜ ਕਹਿੰਦੇ ਜੀ ਅੱਗ 'ਚ ਜਾਲਿਆ ਤੇ ਤਾਂ ਵੀ ਮਹਾਰਾਜ ਜੀ ਨੇ ਬਚਾ ਲਿਆ। ਭਗਤ ਕਬੀਰ ਨੂੰ ਪਾਥੀਆਂ ਲਾ ਕੇ ਢੇਰ ਦੇ ਵਿੱਚ ਸਿੱਟਿਆ, ਅੱਗ 'ਚ ਬਿਠਾਇਆ ਗਿਆ, ਉੱਥੇ ਮਹਾਰਾਜ ਨੇ ਬਚਾ ਲਿਆ। ਤੇ ਮਹਾਰਾਜ ਕਹਿੰਦੇ ਅਨੇਕਾਂ ਹੁਣ ਸਾਖੀਆਂ ਸਰਵਣ ਕਰਦੇ ਆ, ਤੇ ਮਹਾਰਾਜ ਕਹਿੰਦੇ ਉਹ ਹਰ ਥਾਂ ਤੇ ਬਖਸ਼ਿਸ਼ ਕਰ ਰਿਹਾ ਹੈ, ਸਾਰਾ ਜਲ ਦੇ ਵਿੱਚ ਵੀ ਬਖਸ਼ਿਸ਼ ਕਰ ਰਿਹਾ ਜੀਵਾਂ ਨੂੰ। ਪੱਥਰ ਦੀ ਨਿਆਈ ਜੋ ਕਹਿੰਦੇ ਪੱਥਰਾਂ ਦੇ ਵਿੱਚ ਜੀਵ ਬੈਠੇ ਆ ਨਾ, ਉਹਨਾਂ ਨੂੰ ਵੀ ਉਹ ਮਹਾਰਾਜ ਬਚਾ ਰਿਹਾ, ਉਹਨਾਂ ਨੂੰ ਵੀ ਭੋਜਨ ਮਿਲ ਰਿਹਾ, ਉਹਨਾਂ ਦੀ ਵੀ ਰੱਖਿਆ ਹੋ ਰਹੀ। ਹੁਣ ਅਸੀਂ ਕਹਿੰਦੇ ਵੀ ਅਸੀਂ ਪਾਲ ਰਹੇ ਹਾਂ, ਕੋਈ ਰਾਜਾ ਨਾ ਮਹਿਲ ਬਣਾ ਰਿਹਾ ਸੀ ਤੇ ਉਹਦਾ ਵਿੱਦਿਆ ਗੁਰੂ ਆਇਆ ਤੇ ਹੰਕਾਰ ਵਿੱਚ ਕਹਿੰਦਾ, ਵਿੱਦਿਆ ਗੁਰੂ ਜੀ ਆਪਾਂ ਮਹਿਲ ਪਾ ਰਹੇ ਹਾਂ। ਕਹਿੰਦਾ ਬਹੁਤ ਵਧੀਆ ਗੱਲ ਹੈ ਭਾਈ। ਕਹਿੰਦਾ ਹਜ਼ਾਰ ਬੰਦਾ ਕੰਮ ਕਰਦਾ ਕੰਮ ਆ, ਗੁਰੂ ਜੀ ਸਾਰਿਆਂ ਨੂੰ ਰਿਜ਼ਕ ਮੈਂ ਦੇ ਰਿਹਾ, ਰੋਟੀ ਸਾਰੇ ਮਹਿਲ 'ਚ ਖਾਂਦੇ ਆ। ਤੇ ਹੁਣ ਵਿੱਦਿਆ ਗੁਰੂ ਤਾਂ ਗੁਰੂ ਸੀ ਨਾ ਅਕਸਰ, ਉਹ ਜਦੋਂ ਕੋਈ ਕਾਮਾ ਲੰਘਣ ਲੱਗਿਆ ਤਾਂ ਉਹਦੇ ਬੱਠਲ ਦੇ ਵਿੱਚ ਉਹਨਾਂ ਨੇ ਮਿੱਟੀ ਦਾ ਡਲਾ ਚੱਕ ਲਿਆ, ਹੱਥ ਤੇ ਭੂਰਤਾ ਤੇ ਉਹਦੇ ਵਿੱਚੋਂ ਕੀੜੇ ਨਿਕਲ ਆਏ, ਜੀਵ ਨਿਕਲੇ। ਕਹਿੰਦੇ ਰਾਜਾ ਜੇ ਹਜ਼ਾਰ ਬੰਦੇ ਨੂੰ ਤੂੰ ਰਿਜ਼ਕ ਦੇ ਰਿਹਾ, ਜਿਹੜੇ ਆਹ ਮਿੱਟੀ 'ਚ ਬੈਠੇ ਆ, ਡਲਿਆਂ 'ਚ ਰੁਕੇ ਵੀ ਆ ਜੀਵ ਜੰਤੂ ਆ, ਇਹਨਾਂ ਨੂੰ ਕੌਣ ਦੇ ਰਿਹਾ? ਰਾਜਾ ਵੀ ਸੋਚ ਸਿਆਣਾ ਸੀ, ਚਰਨੀ ਡਿੱਗ ਪਿਆ। ਕਹਿੰਦੇ ਮਹਾਰਾਜ ਮੇਥੋਂ ਗਲਤੀ ਹੋ ਗਈ, ਭੁੱਲ ਹੋ ਗਈ, ਮੈਂ ਭੁੱਲ ਗਿਆ ਵੀ ਨਿਰੰਕਾਰ ਪਰਮਾਤਮਾ ਆਧਾਰ ਬਣਾਉਂਦਾ। ਤਾਂ ਮਹਾਰਾਜ ਕਹਿੰਦੇ ਇਸ ਕਰਕੇ ਭਾਈ ਸਾਰਿਆਂ ਦੀ ਉਹ ਜੀਵੂ ਜੰਤੂਆਂ ਨੂੰ, ਪਸ਼ੂਆਂ ਪੰਛੀਆਂ ਨੂੰ, ਆਪਾਂ ਦਾ ਆਪਣੇ ਘਰ ਦਾ ਹੀ ਫਿਕਰ ਹੈ, ਉਹਨੂੰ ਸਾਰੇ ਸੰਸਾਰ ਦਾ ਫਿਕਰ ਹੈ। ਕਹਿੰਦੇ ਸਾਰਿਆਂ ਦੀ ਉਹ ਇਸ ਕਰਕੇ ਰਖਵਾਲੀ ਕਰ ਰਿਹਾ, ਸਭ ਨੂੰ ਪਾਲਣਾ ਪੋਸ਼ਣਾ, ਰਿਜ਼ਕ ਸਮੇਂ ਸਿਰ ਸਭ ਨੂੰ ਅੰਨ ਦਾਣਾ ਭੋਜਨ ਸਭ ਕੁਝ ਮਿਲ ਰਿਹਾ ਹੈ। ਹਰ ਦਿਨ ਰੈਨ ਕੀਰਤਨ ਗਾਈਐ ਭਾਈ, ਹਰ ਦਿਨ ਹਰ ਵੇਲੇ ਦਿਨ ਰਾਤ ਉਸ ਪਰਮਾਤਮਾ ਦੀ ਸਿਫਤ ਸਲਾਹ ਕਰ, ਉਹਦੇ ਨਾਮ ਨੂੰ ਜਪਣਾ ਕਰ, ਬਾਣੀ ਨੂੰ ਪੜ੍ਹਨਾ ਕਰ।
ਬਹੁੜ ਨਾ ਜੋਨੀ ਪਾਈਏ। ਹੁਣ ਕਹਿੰਦੇ ਲਾਭ ਆਪਾਂ ਕਹਿੰਦੇ ਵੀ ਜੋ ਕੰਮ ਕੀਤਾ ਸਾਨੂੰ ਫਾਇਦਾ ਕੀ ਹੋਣਾ, ਸਾਰਾ ਦਿਨ ਪੜ੍ਹ ਲਾਂਗੇ ਜੀ, ਬਾਣੀ ਕਰ ਲਾਂਗੇ, ਪਰ ਸਾਨੂੰ ਫਾਇਦਾ ਕੀ, ਸਾਨੂੰ ਮਿਲੂ ਕੀ? ਮਹਾਰਾਜ ਕਹਿੰਦੇ ਫਿਰ ਤੇਰੇ ਕੋਲੇ ਜੇ ਜਮ ਹੈ ਨਾ, ਜਿਹੜਾ ਜਮ ਨਾਮ ਦੀ ਬਰਕਤ ਦੇ ਨਾਲ ਉਹ ਨਹੀਂ ਬੌੜੇਗਾ ਤੇ ਵਾਰ-ਵਾਰ ਫਿਰ ਤੇਰਾ ਜਨਮ ਨਹੀਂ ਹੋਵੇਗਾ, ਤੂੰ ਜਨਮ ਮਰਨ ਤੋਂ ਮੁਕਤ ਹੋ ਜਾਏਗਾ, ਭਵ ਸਾਗਰ ਤੋਂ ਪਾਰ ਲੰਘ ਜਾਏਗਾ। ਜਿਸ ਦੇਵੈ ਪੁਰਖ ਵਿਧਾਤਾ, ਪਰ ਜਿਸ ਮਨੁੱਖ ਨੂੰ ਹੁਣ ਸਿਰਜਣਹਾਰ ਸਰਬ ਵਿਆਪਕ ਪਰਮਾਤਮਾ ਨੇ ਇਹ ਦਾਤ ਦਿੱਤੀ ਹੈ, ਜੇ ਤੇ ਮਹਾਰਾਜ ਕਿਰਪਾ ਕਰਦੇ ਆ ਨਾ, ਕਰਤੇ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ। ਗੁਰ ਕਿਰਪਾ ਜੇ ਨਰ ਕੋ ਕੀਨੀ ਤਹਿ ਜੁਗਤ ਪਛਾਨੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਮਹਾਰਾਜ ਕਹਿੰਦੇ ਹੁਣ ਜਿਹਤੇ ਮਹਾਰਾਜ ਨੇ ਕਿਰਪਾ ਕੀਤੀ ਹੈ ਨਾ, ਵਿਧਾਤੇ ਨੇ ਇਸ ਪੁਰਖ ਨੂੰ ਜਿਸ ਨੂੰ ਇਹ ਬਖਸ਼ਿਸ਼ ਕੀਤੀ ਹੈ, ਹਰ ਰਸ ਤੇ ਨਹੀਂ ਜਾਤਾ, ਉਹੀ ਭਾਈ ਹਰੀ ਦੇ ਨਾਮ ਦਾ ਜੋ ਰਸ ਹੈ, ਉਹਦਾ ਸਵਾਦ ਹੈ, ਉਹੀ ਚੱਖਦਾ, ਉਹੀ ਨਾਮ ਜਪਦਾ। ਨਹੀਂ ਤਾਂ ਸੰਸਾਰ ਦੇ ਆਪਾਂ ਕਹਿੰਦੇ ਛੱਡ ਪਰਾਂ, ਕੋਈ ਨਹੀਂ, ਵੱਡੇ ਹੋ ਕੇ ਜਪ ਲਾਂ, ਹਾਲੇ ਤਾਂ ਉਮਰ ਬਹੁਤ, ਜਵਾਨੀ, ਹੋਰ ਕੰਮ ਵੀ ਕਰਨੇ। ਪਰ ਕਹਿੰਦੇ ਜਿਹਤੇ ਮਹਾਰਾਜ ਬਖਸ਼ਿਸ਼ ਕਰਤਾ, ਫਿਰ ਧਰੂ ਪ੍ਰਹਿਲਾਦ ਵਰਗੇ ਛੋਟੇ ਛੋਟੇ ਬੱਚਿਆਂ ਨੇ ਵੀ ਜਪ ਲਿਆ, ਨਾਮ ਕਾਇਮ ਕਰਤਾ, ਉਦਾਹਰਨਾਂ ਹੁੰਦੀਆਂ ਅੱਜ। ਤੇ ਪਿਤਾ ਜੀ ਨੇ ਬਾਣੀ 'ਚ ਹੁਕਮ ਕੀਤਾ ਨਾ, ਨਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਸਾਡੀਆਂ ਚਿੱਟੀਆਂ ਦਾੜੀਆਂ ਹੋ ਗਈਆਂ, ਬੁੜੇ ਹੋ ਗਏ, ਦੋਹਤਿਆਂ ਪੋਤਿਆਂ ਵਾਲੇ ਹੋ ਗਏ, ਸਾਨੂੰ ਹਲੇ ਨਾਮ ਜਪਣਾ ਹੀ ਨਹੀਂ ਆਇਆਗਾ। ਤੇ ਮਹਾਰਾਜ ਨੇ ਉਹ ਛੋਟੇ ਛੋਟੇ ਬੱਚੇ ਜੋ ਪੰਜ ਸਾਲ ਦਾ ਅੱਠ ਸਾਲ ਦਾ ਬੱਚਾ ਸੀ ਨਾ, ਉਹਨਾਂ ਨੇ ਦੇਖੋ ਨਾਮ ਜਪਿਆ ਤੇ ਮਹਾਰਾਜ ਉਦਾਹਰਣ ਬਣਾਤੀ। ਸਾਥੋਂ ਵੱਡਿਆਂ ਤੋਂ ਕੁਝ ਨਹੀਂ ਹੋਇਆ, ਨੌ ਸਾਲ ਤੇ ਸੱਤ ਸਾਲ ਦੇ ਸਾਹਿਬਜ਼ਾਦੇ ਸ਼ਹੀਦੀਆਂ ਪਾ ਕੇ ਨੀਹਾਂ ਚਿਣੇ ਗਏ, ਆਪਣਾ ਇਤਿਹਾਸ ਬਣਾ ਗਏ। ਤੇ ਅਸੀਂ ਉਹਨਾਂ ਤੋਂ ਸੇਧ ਕੀ ਲਈ ਹੈ? ਸਾਥੋਂ ਉਹ ਜੋ ਅੱਠ ਦਿਨ ਸਾਡੇ ਸ਼ਹਾਦਤ ਦੇ ਲੰਘਦੇ ਨੇ ਦਸੰਬਰ ਦੇ, ਉਹ ਵੀ ਸਾਨੂੰ ਲੰਘਾਉਣੇ ਔਖੇ ਹੋ ਜਾਂਦੇ। ਉਹਨਾਂ ਦਿਨਾਂ 'ਚ ਵੀ ਅਸੀਂ ਸੋਗ ਨਹੀਂ ਮਨਾਉਂਦੇ ਵੀ ਸਾਡੇ ਪਿਤਾ ਜੀ, ਸਾਡੇ ਭਰਾ, ਸਾਡੇ ਲਿਖਤੇ ਜਿਗਰ ਸ਼ਹੀਦ ਹੋ ਗਏ, ਪਿਤਾ ਜੀ ਸਾਰਾ ਪਰਿਵਾਰ ਸ਼ਹੀਦ ਹੋ ਗਿਆ। ਉਹਨਾਂ ਦਿਨਾਂ 'ਚ ਵੀ ਅਸੀਂ ਖੁਸ਼ੀਆਂ ਮਨਾਉਂਦੇ ਹਾਂ, ਪਰਿਵਾਰ ਦੇ ਵਿੱਚ ਕੋਈ ਵਿਆਹ ਰੱਖ ਲਿਆ, ਕੋਈ ਫੰਕਸ਼ਨ ਰੱਖ ਲਿਆ। ਸਾਥੋਂ ਦਸ ਦਿਨ ਵੀ ਨਾ ਗੁਰੂ ਦਾ ਅਫਸੋਸ ਨਹੀਂ ਮਨਾਇਆ ਜਾਂਦਾ, ਸ਼ਰਧਾ ਰੱਖ ਕੇ ਕੋਈ ਬਾਣੀ ਨਹੀਂ ਪੜ੍ਹੀ ਜਾਂਦੀ। ਤੇ ਮਹਾਰਾਜ ਕਹਿੰਦੇ ਇਸ ਕਰਕੇ ਭਾਈ ਨਿਰੰਕਾਰ ਪਿਤਾ ਨੇ ਜੋ ਬਖਸ਼ਿਸ਼ ਕੀਤੀ ਹੈ ਜੀ ਤੇ ਕਿਰਪਾ ਕਰਦਾ ਮਹਾਰਾਜ, ਜਿਹਨੂੰ ਬੈਰਾਗ ਦਿੰਦਾ ਹੈ, ਜਿਹਨੂੰ ਬਿਰਹਾ ਦਿੰਦਾ ਹੈ, ਉਹੀ ਭਾਈ ਉਹਦਾ ਨਾਮ ਜਪਦਾ, ਉਹਦੇ ਮਾਰਗ ਦਾ ਪੰਧੀ ਬਣਦਾ ਹੈ। ਜਮ ਕੰਕਰ ਨੇੜ ਨਾ ਆਇਆ। ਹੁਣ ਭਾਈ ਜੀ ਤੇ ਗੁਰੂ ਨੇ ਕਿਰਪਾ ਕਰਤੀ, ਜਿਹਨੂੰ ਨਾਮ ਦਾ ਰਸ ਦੇਤਾ। ਕਹਿੰਦੇ ਫਿਰ ਜਮ ਕੰਕਰ ਆ ਜਿਹੜੇ ਜਮਰਾਜ ਦੇ ਨੌਕਰ ਨੇ, ਮੂਹਰੇ ਜਮ ਦੂਤ ਨੇ, ਉਹਨਾਂ ਦੇ ਨੇੜੇ ਨਹੀਂ ਢੁਕਦੇ। ਸੁਖ ਨਾਨਕ ਸਰਣੀ ਪਾਇਆ, ਕਿਉਂਕਿ ਪਰਮਾਤਮਾ ਦੀ ਸ਼ਰਨ ਵਿੱਚ ਜਾ ਕੇ ਭਾਈ ਉਹਨੇ ਆਤਮਿਕ ਸ਼ਾਂਤੀ ਪ੍ਰਾਪਤ ਕਰ ਲਈ ਹੈ ਤੇ ਉਹਨੂੰ ਮਹਾ ਆਨੰਦ ਦੀ ਪ੍ਰਾਪਤੀ ਹੋ ਗਈ। ਉਹ ਸੰਸਾਰ ਦੇ ਦੁੱਖ ਤੋਂ, ਰੋਗ ਤੋਂ, ਖੁਸ਼ੀ ਤੋਂ, ਗਮੀ ਤੋਂ ਪਾਸੇ ਹੋ ਜਾਂਦਾ ਹੈ। ਜਿੱਥੇ ਮਹਾਰਾਜ ਜੀ ਬਖਸ਼ਿਸ਼ ਕਰ ਰਹੇ ਆ ਕਿ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ।
ਤੇ ਮਹਾਰਾਜ ਕਹਿੰਦੇ ਇਸ ਕਰਕੇ ਭਾਈ ਉਹ ਸੁੱਖ ਤੇ ਦੁੱਖ ਨੂੰ ਇੱਕੋ ਸਮਾਨ ਜਾਣਦਾ, ਮਿੱਟੀ ਤੇ ਸੋਨੇ ਨੂੰ ਇੱਕੋ ਜਿਹਾ ਜਾਣਦਾ, ਉਹਦੇ ਵਾਸਤੇ ਨਾ ਸੋਨਾ ਨਾ ਮਿੱਟੀ ਹੈ, ਉਹ ਨਾਮ ਦੇ ਵਿੱਚ ਮਸਤ ਰਹਿੰਦਾ ਹੈ। ਇਸ ਕਰਕੇ ਮਹਾਰਾਜ ਜੋ ਬਖਸ਼ਿਸ਼ਾਂ ਕਰ ਰਹੇ ਹੈ, ਜੋ ਅੰਮ੍ਰਿਤ ਵੇਲੇ ਤੋਂ ਮੁੱਖ ਵਾਕ ਦੀ ਬਖਸ਼ਿਸ਼ ਹੋਈ, ਵਿਚਾਰ ਹੋਈ ਹੈ, ਤੇ ਆਪਾਂ ਗੁਰੂ ਨਾਨਕ ਦੇ ਅੱਗੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਝੋਲੀ ਅੱਡ ਕੇ ਬੇਨਤੀ ਕਰੋ, ਕਿਉਂਕਿ ਅਸੀਂ ਬੇਨਤੀ ਕਰ ਸਕਦੇ ਹਾਂ, ਪਿਤਾ ਜੀ ਤੋਂ ਅਸੀਂ ਬਖਸ਼ਿਸ਼ਾਂ ਮੰਗ ਸਕਦੇ ਹਾਂ, ਝੋਲੀ ਅੱਡ ਕੇ ਸਾਡਾ ਜ਼ੋਰ ਨਹੀਂ ਹੈ ਕੋਈ। ਤਾਂ ਪਿਤਾ ਜੀ ਜਿੱਥੇ ਵਚਨ ਕਰਦੇ ਆ, ਏਕ ਭੀ ਨਾ ਦੇ ਦਸ ਭੀ ਹਿਰਲੇ ਤੋਂ ਮੂੜਾ ਕਹੋ ਕਾ ਕਰੀ ਠਾਕੁਰ ਸੋ ਨਾਹੀ ਚਾਰਾ, ਤਾਂ ਕੋ ਕੀਜੈ ਸਦਾ ਨਮਸਕਾਰਾ। ਕਿ ਜਿਹਨੇ ਇੱਕ ਤੂੰ ਚੀਜ਼ ਜਿਹੜੀ ਤੈਨੂੰ ਨਹੀਂ ਮਿਲੀ, ਉਹ ਤੂੰ ਉਹਦੇ ਪਿੱਛੇ ਬਦਲੇ ਪਿੱਛੇ ਰੱਬ ਨਾਲ ਖਫਾ ਹੋ ਰਿਹਾ, ਬੋਲ ਰਿਹਾ, ਜਿਹੜੀਆਂ ਦਸ ਦਿੱਤੀਆਂ ਉਹਦਾ ਧੰਨਵਾਦ ਤੂੰ ਕੀਤਾ ਨਹੀਂ ਕੀਤਾ। ਕਹਿੰਦੀ ਹੁਣ ਜੇ ਤੂੰ ਤੈਨੂੰ ਉਹ ਇੱਕ ਵੀ ਨਾ ਦੇਵੇ, ਜਿਹੜੀਆਂ ਦਸ ਦਿੱਤੀਆਂ ਉਹ ਵੀ ਤੇਥੋਂ ਖੋਹ ਲਵੇ, ਤੇ ਫਿਰ ਤੂੰ ਰੱਬ ਦੀ ਕੀ ਲੱਤ ਭੰਨ ਲਈ? ਕਹਿੰਦੇ ਨਹੀਂ, ਇਸ ਕਰਕੇ ਭਾਈ ਜੋ ਪਰਮਾਤਮਾ ਨੇ ਦਿੱਤਾ, ਜੋ ਹੁੰਦਾ ਉਹ ਚੰਗੇ ਲਈ ਹੁੰਦਾ ਹੈ, ਤੇ ਪਰਮਾਤਮਾ ਦਾ ਸ਼ੁਕਰਾਨਾ ਕਰ। ਤੇ ਮਹਾਰਾਜ ਕਹਿੰਦੇ ਉਸ ਪਰਮਾਤਮਾ ਨੂੰ ਸਦਾ ਨਮਸਕਾਰਾਂ ਕਰ, ਨਮਸਕਾਰਾਂ ਕਰੇਗਾ ਤਾਂ ਹੀ ਤੇਰਾ ਲਾਭ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨਮਸਕਾਰਾਂ ਕਰ ਪਰਮਾਤਮਾ ਨੂੰ, ਜਿਸ ਠਾਕੁਰ ਸੋ ਨਾਹੀ ਚਾਰਾ, ਤਾਂ ਕੋ ਕੀਜੇ ਸਤ ਨਮਸਕਾਰਾ। ਦੋਏ ਕਰ ਜੋੜ ਕਰੋ ਅਰਦਾਸ, ਸਾਰੀ ਸੰਗਤ ਰਲ ਕੇ ਬੋਲੋ, ਜਬ ਤਬ ਸੰਯਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ। ਆਵ ਸੰਗਤਾਂ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝੇ ਰਹੇ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਜਿਹੜੇ ਹਿਸਾਬ ਨਾਲ ਸੰਗਤ ਬੈਠੀ ਹੈ ਨਾ, ਉਸ ਹਿਸਾਬ ਨਾਲ ਆਵਾਜ਼ ਨਹੀਂ ਆਉਂਦੀ। ਗੱਲਾਂ ਕਰਨ ਲਾ ਦੋ ਤੁਹਾਨੂੰ ਇੱਥੇ ਹੁਣੇ ਸਿਰ ਤੇ ਚੱਕ ਲਈ ਛੱਤ ਤੁਸੀਂ। ਮਾੜਾ ਸੰਗ ਦੇ ਕਾਹ ਤੋਂ ਬੋਲੋ ਤਾਂ ਸਾਰੇ ਰਲ ਕੇ ਨਾਮ ਹੀ ਜਪਣਾ, ਗੁਰੂ ਦਾ ਲਾਹਾ ਹੀ ਹੈ ਤੇ ਫਾਇਦਾ ਹੀ ਹੈ, ਸਾਨੂੰ ਕੋਈ ਨੁਕਸਾਨ ਤਾਂ ਨਹੀਂ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਮਾਘ ਦੇ ਮਹੀਨੇ ਨੂੰ ਮੁੱਖ ਰੱਖਦੇ ਆ ਆਪਣੇ ਚਾਹ ਦੇ ਲੰਗਰ ਚੱਲ ਰਹੇ ਆ, ਉਹਨਾਂ ਵਾਸਤੇ ਕੁਝ ਸੱਜਣਾ ਵੱਲੋਂ ਕਿਰਤ ਕਮਾਈਆਂ ਸਫਲਾ ਕੀਤੀਆਂ ਗਈਆਂ ਨੇ। ਭਾਈ ਇੰਦਰਜੀਤ ਸਿੰਘ ਸਨ ਜਰਨੈਲ ਸਿੰਘ ਕਾਲਸਾ ਹਜ਼ਾਰ ਰੁਪਇਆ, ਗੁਫਦਾਨ ਪੰਦਰਾਂ ਸੌ ਰੁਪਇਆ, ਗੁਫਦਾਨ ਪੰਜ ਸੌ ਰੁਪਇਆ। ਬਲਦੇਵ ਸਿੰਘ ਸਨ ਜੌਨ ਸਿੰਘ ਬੋਪਾਰਾਏ ਖੁਰਦ ਪੰਜ ਸੌ ਰੁਪਇਆ, ਗੁਰਸੇਵਕ ਸਿੰਘ ਬੋਪਾਰਾਏ ਖੁਰਦ ਇਹਨਾਂ ਵੱਲੋਂ ਸੌ ਰੁਪਇਆ। ਗੁਰਦੀਪ ਸਿੰਘ ਸਨ ਸਵਰਗਵਾਸੀ ਭੋਲਾ ਸਿੰਘ ਕਾਲਸਾ ਪੰਦਰਾਂ ਸੌ ਰੁਪਇਆ। ਸ਼ਿੰਦਰ ਸਿੰਘ ਦਲੀਪ ਸਿੰਘ ਕਾਲਸਾ ਉਹਨਾਂ ਵੱਲੋਂ ਹਜ਼ਾਰ ਰੁਪਇਆ। ਸੋ ਇਹ ਇਹਨਾਂ ਵੱਲੋਂ ਜੋ ਦਾਨ ਆਇਆ ਹੈ, ਜੋ ਮਾਇਆ ਸਤਿਗੁਰਾਂ ਦੇ ਖਜ਼ਾਨੇ 'ਚ ਜਮ੍ਹਾਂ ਹੋਈ ਹੈ, ਮਹਾਰਾਜ ਬਰਕਤਾਂ ਪਾਉਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਐਸਾ ਬਲ ਉਦਮ।